ਸੰਗਤ ਜਨੋ, ਅੱਜ ਦਾ ਮੁੱਖ ਵਾਕ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਸ਼ਬਦ ਬਿਲਾਵਲ ਮਹੱਲਾ ਤੀਜਾ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 797 ਤੇ ਸੁਭਾਇਮਾਨ ਹੈ। ਸੋ ਸ਼ਬਦ ਦੀ ਵਿਚਾਰ ਦੇ ਨਾਲ ਸਾਂਝ ਪਾਈਏ। ਗੁਰੂ ਪਾਤਸ਼ਾਹ ਜੀ ਨੇ ਰਹਾਉ ਵਾਲੇ ਬੰਦ ਦੇ ਅੰਦਰ ਬੜੇ ਪਿਆਰੇ ਬਚਨ ਸਾਡੀ ਝੋਲੀ ਪਾਏ ਨੇ। ਸਾਹਿਬ ਜੀ ਕਿਰਪਾ ਕਰਦੇ ਨੇ, ਸਤਿਗੁਰ ਕੀ ਜਿਸਨੋ ਮਤ ਆਵੇ, ਸੋ ਸਤਿਗੁਰ ਮਾਹਿ ਸਮਾਨਾ। ਸ਼ਬਦ ਦੀ ਜਿਹੜੀ ਆਰੰਭਤਾ ਹੈ, ਉਹ ਹੈ ਪੂਰਾ ਥਾਟੁ ਬਣਾਇਆ ਪੂਰੈ, ਵੇਖਹੁ ਏਕ ਸਮਾਨਾ। ਤੇ ਜਦੋਂ ਆਪਾਂ ਗੁਰੂ ਪਿਆਰਿਓ ਸ਼ਬਦ ਦੀ ਵਿਚਾਰ ਦੇ ਨਾਲ ਸਾਂਝ ਪਾਉਣੀ ਹੁੰਦੀ ਹੈ, ਉਸ ਸਮੇਂ ਪਹਿਲਾਂ ਰਹਾਉ ਵਾਲੇ ਬੰਦ ਦੀ ਵਿਚਾਰ ਕੀਤੀ ਜਾਂਦੀ ਹੈ। ਰਹਾਉ ਦਾ ਅਰਥ ਹੈ ਠਹਿਰੋ, ਸਮਝੋ, ਫਿਰ ਅੱਗੇ ਚੱਲੋ। ਰਹਾਉ ਵਾਲੀਆਂ ਪੰਕਤੀਆਂ ਦੇ ਦੁਆਲੇ ਇਹ ਸਾਰਾ ਸ਼ਬਦ ਘੁੰਮਦਾ ਹੈ। ਤੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸਤਿਗੁਰ ਕੀ ਜਿਸਨੋ ਮਤ ਆਵੇ, ਸੋ ਸਤਿਗੁਰ ਮਾਹਿ ਸਮਾਨਾ। ਕਹਿੰਦੇ ਜਿਸ ਨੂੰ ਗੁਰੂ ਦੀ ਮੱਤ ਆ ਜਾਂਦੀ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਲੈਂਦਾ ਹੈ, ਜਿਹਨੇ ਵਾਹਿਗੁਰੂ ਦੇ ਨਾਲ ਪੱਕੀ ਸਾਂਝ ਪਾ ਲਈ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੇ, ਨਾਨਕ ਹਰਿ ਗੁਣ ਗਾਓ। ਜਿਹਨੇ ਸੱਚ ਦੇ ਨਾਲ ਸਾਂਝ ਪਾ ਲਈ, ਉਹ ਸਤਿਗੁਰੂ ਹੋ ਗਿਆ, ਭਾਵ ਪਰਮਾਤਮਾ ਹੋ ਗਿਆ, ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਿਆ, ਜਿਹਨੇ ਸੱਚ ਦੇ ਨਾਲ ਆਪਣੇ ਆਪ ਨੂੰ ਜੋੜ ਲਿਆ। ਤੇ ਪਾਤਸ਼ਾਹ ਜੀ ਵੀ ਸੱਚ ਦੇ ਨਾਲ ਜੁੜ ਕਰਕੇ ਇਹ ਧੁਰ ਕੀ ਬਾਣੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਤੇ ਮਹਾਂਵਾਕਾਂ ਨੂੰ ਸਾਡੇ ਸਾਹਮਣੇ ਸਨਮੁਖ ਰੱਖ ਕੇ ਗਏ, ਜੈਸੀ ਮੈ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਤਸ਼ਾਹ ਜੀ ਕਹਿੰਦੇ ਜਿਸ ਸੰਦਰਭ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਸਾਨੂੰ ਉਪਦੇਸ਼ ਦੇ ਰਿਹਾ ਹੈ, ਅਸੀਂ ਉਸੇ ਹੀ ਸੰਦਰਭ ਦੇ ਵਿੱਚ ਆਪ ਸੰਗਤਾਂ ਨੂੰ ਸ਼ਬਦ ਦੇ ਰੂਪ ਵਿੱਚ ਇਹ ਗੱਲ ਸਮਝਾ ਰਹੇ ਹਾਂ। ਅਕਾਲ ਪੁਰਖ ਵਾਹਿਗੁਰੂ ਵਿਸ਼ਾਲ ਹੈ ਤੇ ਉਹਦੀ ਵਿਸ਼ਾਲਤਾ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਕੇ ਦੱਸਿਆ ਜਾਂਦਾ ਹੈ ਕਿ ਪਿਆਰਿਓ, ਅਕਾਲ ਪੁਰਖ ਆਹ ਗੱਲ ਮਨੁੱਖਤਾ ਵਾਸਤੇ ਕਹਿ ਰਿਹਾ ਹੈ। ਜਿੰਨੇ ਵੀ ਰਹਿਬਰ ਹੋਏ ਨੇ, ਸਾਰਿਆਂ ਨੇ ਆਪਣੀ ਆਪਣੀ ਆਈ ਹੋਈ ਦ੍ਰਿਸ਼ਟੀ ਮੁਤਾਬਕ ਆਪਣੇ ਸਮਾਜ ਨੂੰ, ਆਪਣੇ ਨਾਲ ਦੇ ਚੇਲਿਆਂ ਨੂੰ ਇਹ ਦੱਸਿਆ, ਦਰਸਾਇਆ। ਤੇ ਸਤਿਗੁਰਾਂ ਨੇ ਸਾਡੇ ਸਿੱਖ ਕੌਮ ਵਾਸਤੇ ਜੋ ਉਹ ਪਰਉਪਕਾਰ ਕੀਤੇ ਨੇ, ਗੁਰਬਾਣੀ ਉਚਾਰਨ ਕਰਕੇ ਆਪ ਸਾਨੂੰ ਲਿਖ ਕੇ ਦਿੱਤੀ ਹੈ ਤੇ ਉਸ ਬਾਣੀ ਦੀ ਤਾਬਿਆ 1708 ਦੇ ਵਿੱਚ ਬਿਠਾ ਕੇ ਕਿਹਾ ਸੀ, ਸਿੱਖਾ, ਆਤਮਾ ਗ੍ਰੰਥ 'ਚ, ਸਰੀਰ ਪੰਥ 'ਚ। ਅੱਜ ਤੋਂ ਬਾਅਦ ਜਦੋਂ ਵੀ ਤੂੰ ਸਾਡੇ ਦਰਸ਼ਨ ਕਰਨਾ ਚਾਹਵੇਂ ਤੇ ਇਸ ਗੁਰਬਾਣੀ ਦੇ ਸ਼ਬਦ ਨੂੰ ਪੜ੍ਹੀਂ, ਗੁਰਬਾਣੀ ਦੇ ਸ਼ਬਦ ਨੂੰ ਸੁਣੀਂ, ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰੀਂ, ਤੈਨੂੰ ਸਾਡੇ ਦਰਸ਼ਨ ਹੋ ਜਾਣਗੇ। ਜਿਹਦੇ ਮੁਤਾਬਕ ਸਾਡੇ ਵਿਦਵਾਨਾਂ ਨੇ ਕਿਹਾ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਕਿ ਪੂਜਾ ਅਕਾਲ ਪੁਰਖ ਵਾਹਿਗੁਰੂ ਦੀ ਕਰਨੀ ਹੈ ਸਿੱਖ ਨੇ। ਪਰਚਾ ਸ਼ਬਦ ਦਾ ਅਰਥ ਹੈ ਦੀਦਾਰ ਪਰਮਾਤਮਾ ਦੇ ਸ਼ਬਦ ਗੁਰਬਾਣੀ ਵਿੱਚੋਂ ਕਰਨੇ ਨੇ। ਦਰਸ਼ਨ ਖਾਲਸੇ ਕਾ, ਜਿਹੜੇ ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤਧਾਰੀ ਸਿੰਘ ਸੱਜ ਗਏ ਨੇ, ਜਿਨ੍ਹਾਂ ਦੇ ਅੰਦਰ ਵੀ ਅੰਮ੍ਰਿਤ ਰੂਪੀ ਬਾਣੀ ਹੈ ਤੇ ਬਾਹਰੋਂ ਵੀ ਪੰਜ ਕਕਾਰੀ ਵਰਦੀ ਧਾਰਨ ਕੀਤੀ ਹੈ, ਪੰਚਾਂ ਕਾ ਗੁਰ ਏਕ ਧਿਆਨ ਵਾਲੀ ਅਵਸਥਾ ਹੈ, ਉਹਨਾਂ ਦੇ ਦਰਸ਼ਨ ਕਰਨੇ ਨੇ। ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਕਿ ਅਰਦਾਸ 'ਚ ਵੀ ਇਹ ਗੱਲ ਮੰਗੀ ਹੈ ਕਿ ਹੇ ਮਾਲਕਾ, ਸਾਨੂੰ ਉਹਨਾਂ ਦਾ ਮਿਲਾਪ ਕਰਾਈਂ, ਉਹਨਾਂ ਨਾਲ ਸਾਡੀ ਸੰਗਤ ਕਰਾਈਂ, ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਚਿੱਤ 'ਚ ਵਸ ਜੇ। ਉਹਨਾਂ ਦੇ ਨਾਲ ਸਾਂਝ ਨਾ ਪਵਾਈਂ ਜਿਨ੍ਹਾਂ ਨੂੰ ਮਿਲ ਕੇ ਤੇਰੇ ਨਾਲੋਂ ਮੈਂ ਟੁੱਟ ਜਾਵਾਂ। ਜੁੜਿਆ ਹੋਇਆ ਜੋੜ ਦਿੰਦਾ ਏ, ਟੁੱਟਾ ਹੋਇਆ ਤੋੜ ਦਿੰਦਾ ਏ। ਗੁਰੂ ਘਰ ਦੀ ਤੇ ਅਵਸਥਾ ਹੀ ਜੋੜਨ ਦੀ ਹੈ। ਸਾਡੇ ਤਾਂ ਦੁਕਾਨ ਤੇ ਇਹ ਜੁੱਤੀ ਹੁੰਦੀ ਹੈ ਤੇ ਗੁਰੂ ਘਰ ਆ ਕੇ ਇਹ ਜੋੜਾ ਬਣ ਜਾਂਦਾ ਏ। ਕਲਾਕਾਰਾਂ ਦੇ ਨਾਲ ਤਬਲਾ ਹੁੰਦਾ ਏ ਤੇ ਸਾਡੇ ਘਰ ਗੁਰੂ ਘਰੇ ਆ ਕੇ ਕੀਰਤਨ ਕਰਦੇ ਸਮੇਂ ਇਹ ਜੋੜੀ ਬਣ ਜਾਂਦੀ ਹੈ, ਜੋੜੀਦਾਰ ਬਣ ਜਾਂਦਾ ਏ। ਗੁਰੂ ਤਾਂ ਜੋੜਦਾ ਏ, ਸੱਚਾ ਮਨੁੱਖ ਵੀ ਜੋੜਦਾ ਏ। ਜਿਹੜੇ ਝੂਠੇ ਨੇ ਉਹ ਗੁੰਮਰਾਹ ਕਰਕੇ ਤੋੜ ਦਿੰਦੇ ਨੇ। ਤੇ ਸਾਹਿਬ ਜੀ ਕਹਿੰਦੇ ਨੇ, ਸਤਿਗੁਰ ਕੀ ਜਿਸਨੋ ਮਤ ਆਵੇ, ਜਿਨ੍ਹਾਂ ਨੂੰ ਗੁਰੂ ਦੀ ਮਤ ਆ ਗਈ, ਗੁਰੂ ਦੇ ਸਿਧਾਂਤ ਤੇ ਪਹਿਰਾ ਦੇਣ ਲੱਗ ਪਏ। ਸਤਿਗੁਰ ਕੀ ਜਿਸਨੋ ਮਤ ਆਵੇ, ਸੋ ਸਤਿਗੁਰ ਮਾਹੇ ਸਮਾਨਾ। ਕਹਿੰਦੇ ਉਹ ਗੁਰੂ ਦੇ ਵਿੱਚ ਸਮਾ ਗਿਆ, ਉਹਦੇ ਵਰਗਾ ਹੋ ਗਿਆ। ਜਿੱਦਾਂ ਦਾ ਅਕਾਲ ਪੁਰਖ ਹੈ, ਜਿਸ ਮਿਲੇ ਮਨ ਹੋਏ ਆਨੰਦ, ਸੋ ਸਤਿਗੁਰ ਕਹੀਏ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਏ। ਮਨ ਦੀ ਦੁਬਿਧਾ ਪਾਸੇ ਹੋ ਗਈ, ਪਰਮ ਅਵਸਥਾ ਮਿਲ ਗਈ, ਚੜ੍ਹਦੀ ਕਲਾ ਮਿਲ ਗਈ। ਤੇ ਸਾਹਿਬ ਜੀ ਕਹਿੰਦੇ ਨੇ, ਇਹ ਬਾਣੀ ਜੋ ਜੀਉ ਜਾਣੇ, ਬਾਹਰੋਂ ਬਾਹਰੋਂ ਤਾਂ ਬਹੁਤ ਪੜ੍ਹ ਲੈਂਦੇ ਨੇ, ਬਾਹਰੋਂ ਬਾਹਰੋਂ ਧਰਮ ਕਰਮ ਸਾਰੇ ਹੀ ਕਰਦੇ ਨੇ, ਜਿੰਨੇ ਵੀ ਧਰਮ ਨੇ ਉਹਨਾਂ ਦੇ ਪੈਰੋਕਾਰ ਉਹਨਾਂ ਦੀਆਂ ਦੱਸੀਆਂ ਹੋਈਆਂ ਮਰਜ਼ਾਦਾਂ ਨੂੰ ਬਾਹਰੋਂ ਬਾਹਰੋਂ ਫੋਲੋ ਕਰ ਲੈਂਦੇ ਨੇ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਬਾਹਰੋਂ ਨਹੀਂ, ਅੰਦਰੋਂ, ਧੁਰ ਦਰਗਾਹ ਤੋਂ। ਜਿਸ ਧੁਨੀ ਦੇ ਵਿੱਚ ਇਹ ਬਾਣੀ ਉਚਾਰਨ ਕੀਤੀ ਗਈ ਹੈ, ਉਸ ਜਗ੍ਹਾ ਤੱਕ ਪਹੁੰਚਣ ਵਾਸਤੇ ਤੈਨੂੰ ਟਿਕਣਾ ਪਏਗਾ, ਟਿਕਣਾ, ਟਿਕਾ ਤੇਰੇ ਅੰਦਰ ਚਾਹੀਦਾ ਹੈ। ਇਹ ਬਾਣੀ ਜੋ ਜੀਉ ਜਾਣੇ, ਜਿਹੜਾ ਮਨ ਕਰਕੇ ਅੰਦਰੋਂ ਜਿਹਨੇ ਜਿੰਦ ਤੋਂ ਜਪਣਾ ਸ਼ੁਰੂ ਕਰ ਦਿੱਤਾ। ਜਿਹੜੇ ਪੁਰਾਣੇ ਸਾਡੇ ਸਿੱਖ ਸਨ, ਜਿਨ੍ਹਾਂ ਨੇ ਆਪਣਾ ਆਪ ਵਾਰਿਆ ਹੈ ਕੌਮ ਵਾਸਤੇ, ਉਹਨਾਂ ਨੇ ਅੰਦਰੋਂ ਹੀ ਜਪਿਆ ਸੀ। ਭਾਈ ਤਾਰੂ ਸਿੰਘ ਖੋਪਰ ਲਹਿ ਰਿਹਾ ਏ ਤੇ ਬਾਣੀ ਦੇ ਨਾਲ ਜੁੜੇ ਨੇ, ਅੰਦਰੋਂ ਜੁੜੇ ਸੀ। ਅੱਜ ਸਾਡੇ ਤੇ ਕੋਈ ਨਿੱਕਾ ਜਿਹਾ ਦੁੱਖ ਆਉਂਦਾ ਏ, ਸਾਨੂੰ ਆਰਥਿਕ ਤੌਰ ਤੇ ਕੋਈ ਮੰਦੀ ਦਾ ਸਾਹਮਣਾ ਦੇਖਣਾ ਪੈ ਗਿਆ ਤੇ ਅਸੀਂ ਗੁਰੂ ਨੂੰ ਛੱਡ ਕੇ ਕਿਸੇ ਹੋਰ ਪਿੱਛੇ ਭੱਜ ਪੈਂਦੇ ਹਾਂ। ਦੇਖੋ ਜੀ, ਫਲਾਣੇ ਨੇ ਸਾਨੂੰ ਪੈਸੇ ਦੇ ਦਿੱਤੇ ਸੀ, ਅਸੀਂ ਉਹਦੇ ਨਾਲ ਜੁੜ ਗਏ। ਨਹੀਂ ਪਿਆਰਿਆ, ਗੁਰੂ ਦੇ ਨਾਲ ਜੁੜਨਾ ਹੈ ਤੇ ਗੁਰੂ ਨੇ ਤੇਰੇ ਜੀਵਨ ਨੂੰ ਸਵਾਰਨਾ ਹੈ। ਭਾਈ ਤਾਰੂ ਸਿੰਘ ਜੇ ਖੋਪਰ ਲੁਹਾਉਂਦੇ ਸਮੇਂ ਇੰਨੀ ਦਰਦ ਤਕਲੀਫ ਨੂੰ ਵੀ ਬਰਦਾਸ਼ਤ ਕਰ ਜਾਂਦੇ ਨੇ ਤੇ ਉਹਨਾਂ ਦੇ ਅੰਦਰ ਗੁਰਬਾਣੀ ਸੀ। ਅੱਜ ਸਾਡੇ ਕੋਲੇ ਆਈ ਹੋਈ ਥੋੜ੍ਹੀ ਜਿਹੀ ਵੀ ਦੁੱਖ ਤਕਲੀਫ ਨਹੀਂ ਸੰਭਾਲੇ ਜਾਂਦੇ, ਭਾਵ ਸਾਡੇ ਕੋਲੋਂ ਗੁਰਬਾਣੀ ਵਿਸਰ ਗਈ। ਬਾਹਰੋਂ ਅਖੰਡ ਪਾਠ ਤਾਂ ਬੜੇ ਚੱਲਦੇ ਨੇ, ਲੜੀਆਂ ਬਹੁਤ ਚੱਲਦੀਆਂ ਨੇ, ਕਰਨ ਵਾਲੇ ਵੀ ਹੈਗੇ ਨੇ, ਪਰ ਅੰਦਰ ਕਿਸੇ ਕਰਮਾਂ ਵਾਲੇ ਦੀ ਵਸ ਰਹੀ ਹੈ। ਜਿਹਦੇ ਅੰਦਰ ਵਸ ਜਾਂਦੀ ਹੈ, ਉਹ ਫਿਰ ਡੋਲਦਾ ਨਹੀਂ ਤੇ ਡੋਲਣ ਵੀ ਨਹੀਂ ਦਿੰਦਾ ਫਿਰ, ਕਿਉਂਕਿ ਉਹਦੀ ਬਾਂਹ ਗੁਰੂ ਨੇ ਫੜੀ ਹੁੰਦੀ ਹੈ ਤੇ ਉਹ ਅੱਗੇ ਫਿਰ ਜੇ ਕਿਸੇ ਦੀ ਬਾਂਹ ਫੜ ਲਏ, ਫਿਰ ਉਹ ਡੋਲਣ ਨਹੀਂ ਦਿੰਦਾ ਤੇ ਗੁਰੂ ਕਿਰਪਾ ਕਰਦੇ ਨੇ। ਇਹ ਬਾਣੀ ਜੋ ਜੀਉ ਜਾਣੇ, ਤਿਸ ਅੰਤਰ ਰਵੇ ਹਰਿ ਨਾਮਾ। ਕਹਿੰਦੇ ਜਿਹੜਾ ਇਸ ਬਾਣੀ ਨੂੰ ਦਿਲੋਂ ਸ਼ਰਧਾ ਨਾਲ, ਪ੍ਰੇਮ ਭਾਵਨਾ ਦੇ ਨਾਲ ਜਾਣਨ ਲੱਗ ਜਾਂਦਾ ਏ, ਸਮਝਣ ਲੱਗ ਜਾਂਦਾ ਏ, ਉਹਦੇ ਅੰਦਰ ਵਾਹਿਗੁਰੂ ਵਸ ਜਾਂਦਾ, ਪਰਮਾਤਮਾ ਵਸ ਜਾਂਦਾ, ਉਹ ਪਰਮਾਤਮਾ ਦਾ ਰੂਪ ਹੋ ਜਾਂਦਾ ਏ। ਜਿੱਥੇ ਵੀ ਜਾਂਦਾ ਏ ਨਾ, ਫਿਰ ਲੋਕ ਕਹਿੰਦੇ ਰੱਬ ਆਇਆ। ਐ ਸਮਝ ਲਓ ਕਿ ਰੱਬ ਆਇਆ, ਕਿਉਂਕਿ ਰੱਬ ਸਾਡੇ ਅੰਦਰ ਹੀ ਵਸਦਾ ਏ, ਸਾਡੇ ਤੋਂ ਕਿਹੜਾ ਬਾਹਰ ਹੈ। ਸਾਡੇ ਅੰਦਰ ਵਸਣ ਕਰਕੇ ਅਸੀਂ ਵੀ ਉਹਦਾ ਰੂਪ ਹੀ ਹੋ ਜਾਂਦੇ ਹਾਂ, ਜਿਹੜੇ ਸੱਚ ਨਾਲ ਜੁੜ ਗਏ। ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਸੱਚ ਖਸਮ ਹੈ, ਸੱਚ ਮਾਲਕ ਹੈ, ਤੇ ਮਾਲਕ ਦੇ ਨਾਲ ਜੁੜਨਾ ਪੈਂਦਾ ਏ, ਤੇ ਜਿਹੜਾ ਜੁੜ ਗਿਆ ਉਹਦਾ ਪਾਰ ਉਤਾਰਾ ਹੋ ਗਿਆ। ਪੂਰਾ ਥਾਟੁ ਬਣਾਇਆ ਪੂਰੇ ਪਹਿਲੇ ਬੰਦ ਦੇ ਅੰਦਰ। ਕਹਿੰਦੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੇ ਰਚਨਾ ਦੀ ਬਨਾਵਟ ਬੜੀ ਸੋਹਣੀ ਬਣਾਈ ਹੈ। ਸਮਾਨਾ ਦਾ ਅਰਥ ਇੱਕ ਬਰਾਬਰ, ਇੱਕੋ ਜਿਹਾ। ਕਹਿੰਦੇ ਇਸ ਸੰਸਾਰ ਦੇ ਅੰਦਰ ਪਰਮਾਤਮਾ ਨੇ ਕਿਰਪਾ ਕਰ ਦਿੱਤੀ, ਸਮਾਂ ਜਿਹੜਾ ਮਰਜ਼ੀ ਹੋਵੇ, ਜਿਹੜਾ ਇਨਸਾਨ ਗੁਰੂ ਦੀ ਸ਼ਰਨ ਵਿੱਚ ਪੈ ਗਿਆ, ਉਹ ਇਨਸਾਨ ਅਕਾਲ ਪੁਰਖ ਦੇ ਨਾਲ ਜੁੜ ਜਾਏਗਾ, ਕਿਉਂਕਿ ਗੁਰੂ ਤੇ ਅਕਾਲ ਪੁਰਖ ਦੀ ਕਿਰਪਾ ਹੈ, ਰਹਿਮਤ ਹੈ, ਬਖਸ਼ਿਸ਼ ਹੈ। ਤੇ ਜਿਹੜਾ ਜਿਹੜਾ ਵੀ ਉਹਦੇ ਨਾਲ ਜੁੜਦਾ ਹੈ ਨਾ, ਜਿਹੜਾ ਜਿਹੜਾ ਵੀ ਉਹਦੇ ਨਾਲ ਬੈਠਦਾ ਹੈ, ਉਹਦੇ ਤੇ ਕਿਰਪਾ ਹੋ ਜਾਂਦੀ ਹੈ, ਰਹਿਮਤ ਹੋ ਜਾਂਦੀ ਹੈ। ਤੇ ਸਾਹਿਬ ਜੀ ਕਹਿੰਦੇ ਨੇ, ਪਿਆਰਿਆ, ਇਹ ਤਰੀਕਾ ਅਕਾਲ ਪੁਰਖ ਵਾਹਿਗੁਰੂ ਨੇ ਬਣਾਇਆ, ਉਹਨੇ ਕਿਰਪਾ ਕੀਤੀ, ਉਹਨੇ ਰਹਿਮਤ ਕੀਤੀ ਹੈ। ਪੂਰਾ ਥਾਟੁ ਬਣਾਇਆ ਪੂਰੈ ਵੇਖਹੁ ਏਕ ਸਮਾਨਾ। ਪੂਰੇ ਨੇ ਪੂਰਾ ਹੀ ਸਿਸਟਮ ਬਣਾ ਦਿੱਤਾ, ਪੂਰਾ ਨਿਯਮ ਬਣਾ ਦਿੱਤਾ, ਇੱਕ ਬਰਾਬਰ ਬਣਾ ਦਿੱਤਾ। ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ। ਪਰਪੰਚ ਦਾ ਅਰਥ ਹੈ ਸੰਸਾਰ। ਸੰਸਾਰ ਭੁੱਲ ਭੁਲੇਖਿਆਂ ਦੀ ਮੂਰਤ ਹੈ। ਜੇ ਸਹੀ ਮਾਰਗ ਮਿਲ ਗਿਆ ਤੇ ਸਹੀ ਮਾਰਗ ਤੇ ਚੱਲੀ ਜਾਏਗਾ, ਜੇ ਗਲਤ ਮਾਰਗ ਮਿਲ ਗਿਆ ਤੇ ਗਲਤ ਤੇ ਚੱਲੀ ਜਾਂਦਾ, ਜਿੰਨਾ ਚਿਰ ਸਮਝ ਕੋਲੇ ਨਹੀਂ। ਇਹ ਪਰਪੰਚ ਹੈ ਸੰਸਾਰ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਆਪੇ ਆਣ ਲੁਟਾਵੇ। ਮੇਰੇ ਮਨ ਭੂਲੇ ਕਪਟ ਨਾ ਕੀਜੇ, ਮੇਰੇ ਮਨ ਭੂਲੇ ਕਪਟ ਨਾ ਕੀਜੇ, ਅੰਤ ਨਿਬੇਰਾ ਤੇਰੇ ਜੀਅ ਪੈ ਲੀਜੇ। ਕਹਿੰਦੇ ਮੇਰਿਆ ਮਨਾ, ਇਹ ਸੰਸਾਰ ਦੇ ਪਿੱਛੇ ਲੱਗ ਕੇ ਤੂੰ ਧੋਖਾ ਧੜੀ ਕਰਕੇ, ਬੇਈਮਾਨੀ ਕਰਕੇ, ਕਰਪਟ ਹੋ ਕੇ, ਸਮਗਲਰ ਬਣ ਕੇ ਦੋ ਨੰਬਰ ਦਾ ਧਨ ਲਿਆ ਰਿਹਾ ਤੇ ਆਪਣੇ ਪਰਿਵਾਰ ਤੇ ਆ ਕੇ ਐਂ ਸੁੱਟੀ ਜਾ ਰਿਹਾ। ਹੁਣ ਜਿਹੜਾ ਕਿਰਤ ਕਮਾਈ ਕਰਦਾ ਏ ਆਪਣੀ ਹੱਕ ਦੀ, ਉਹ ਆਪਣੇ ਪਰਿਵਾਰ ਵਾਸਤੇ ਅੰਬਾਰ ਨਹੀਂ ਲਾ ਸਕਦਾ, ਉਹ ਤੇ ਰੋਟੀ ਪਾਣੀ ਚਲਾ ਸਕਦਾ। ਥੋੜ੍ਹੇ ਜਿਹੇ ਵੱਧ ਕਮਾਉਂਦਾ ਹੋਏਗਾ, ਥੋੜ੍ਹੀਆਂ ਸਹੂਲਤਾਂ ਦੇ ਦੇਗਾ, ਪਰ ਜਿੰਨੇ ਐ ਢੇਰ ਲਾ ਲਾ ਕੇ ਸੁੱਟਣੇ ਨੇ, ਉਹ ਬੇਈਮਾਨੀ ਦੀ ਕਮਾਈ ਹੁੰਦੀ ਏ, ਇੱਕ ਨੰਬਰ ਦੀ ਨਹੀਂ। ਉਹਨੂੰ ਕਿਹਾ ਗਿਆ ਪਰਪੰਚ, ਬਹੁ ਪਰਪੰਚ। ਇਹ ਸੰਸਾਰ ਦੇ ਵਿਵਸਥਾ ਦੇ ਮੁਤਾਬਕ ਜਿੱਦਾਂ ਦੁਨੀਆ ਚੱਲਦੀ ਹੈ, ਉਵੇਂ ਉਹ ਚੱਲਣ ਲੱਗ ਪਿਆ ਤੇ ਬੜਾ ਕੁਝ ਲੈ ਕੇ ਆਇਆ, ਪਰ ਉਹਦੇ ਵਿੱਚੋਂ ਸੁੱਖ ਨਹੀਂ ਮਿਲਿਆ। ਤੇ ਕਬੀਰ ਸਾਹਿਬ ਜੀ ਕਹਿੰਦੇ, ਇੱਕ ਗੱਲ ਚੇਤੇ ਰੱਖੀਂ, ਤੂੰ ਇਹ ਸਾਰਾ ਕੁਝ ਲਿਆ ਕੇ ਸੁੱਟ ਤੇ ਰਿਹਾ ਉਹਨਾਂ ਤੇ, ਪਰ ਜਿੱਦਣ ਲੇਖਾ ਦੇਣਾ ਪਿਆ ਨਾ, ਧਰਮ ਰਾਏ ਜਬ ਲੇਖਾ ਮੰਗੇ ਤਾਂ ਕਿਆ ਮੁਖ ਲੈ ਕੇ ਜਾਹੇਗਾ। ਜਦੋਂ ਧਰਮ ਰਾਜ ਨੇ ਤੇਰੇ ਤੋਂ ਲੇਖਾ ਮੰਗਣਾ ਹੈ ਨਾ, ਉਦੋਂ ਤੈਨੂੰ ਪੇਸ਼ ਹੋਣਾ ਪੈਣਾ ਹੈ, ਇਹਨਾਂ ਨੇ ਪੇਸ਼ ਨਹੀਂ ਹੋਣਾ। ਇਹਨਾਂ ਨੇ ਤੇ ਇਹ ਗੱਲ ਕਹਿ ਕੇ ਸੁੱਟ ਜਾਣਾ ਵੀ ਅਸੀਂ ਕਿਹੜਾ ਕਿਹਾ ਸੀ ਲੈ ਕੇ ਆ, ਇਹ ਤਾਂ ਆਪ ਲਿਆਉਂਦਾ ਸੀ।
ਤੇ ਸਾਹਿਬ ਜੀ ਕਹਿੰਦੇ, ਇਸ ਕਰਕੇ ਪਿਆਰਿਆ, ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ। ਇੱਥੇ ਧੋਖਾ ਧੜੀ ਨਹੀਂ, ਇੱਥੇ ਤਾਂ ਸੱਚੇ ਨਾਮ ਦੀ ਵਡਿਆਈ ਹੈ। ਮਤ ਕੋ ਧਰੋ ਗੁਮਾਨਾ, ਕਹਿੰਦੇ ਮਤਾ ਕੋਈ ਹੰਕਾਰ ਲੈ ਕੇ ਤੁਰਿਆ ਫਿਰੇ, ਮਤਾ ਕੋਈ ਆਪਣੇ ਆਪ ਨੂੰ ਬਹੁਤ ਵੱਡਾ ਅਖਵਾਉਂਦਾ ਫਿਰੇ। ਇੱਥੇ ਹੰਕਾਰ ਨਹੀਂ ਚੱਲਦਾ, ਇੱਥੇ ਨਿਰੰਕਾਰ ਦੀ ਕਿਰਪਾ ਚੱਲਦੀ ਹੈ, ਇੱਥੇ ਵਾਹਿਗੁਰੂ ਦੀ ਬਖਸ਼ਿਸ਼ ਚੱਲਦੀ ਹੈ। ਇਹ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਹੰਕਾਰ ਨਹੀਂ, ਨਿਰੰਕਾਰ ਨੂੰ ਯਾਦ ਕਰਨਾ ਹੈ। ਤੇ ਜਿਹਨੇ ਨਿਰੰਕਾਰ ਨੂੰ ਯਾਦ ਕੀਤਾ, ਉਹਦੇ ਅੰਦਰ ਵਾਹਿਗੁਰੂ ਆ ਵਸਦਾ ਹੈ। ਦੂਸਰੇ ਬੰਦ ਦੇ ਅੰਦਰ ਕਿਰਪਾ ਕਰਦੇ ਨੇ, ਚੌਹਾਂ ਯੁੱਗਾਂ ਕਾ ਹੋਣ ਨਿਬੇੜਾ, ਨਰ ਮਾਨੁਖਾਂ ਨੂੰ ਏਕ ਨਿਧਾਨਾ। ਕਹਿੰਦੇ ਚੌਹਾਂ ਯੁੱਗਾਂ ਦਾ, ਚਾਰ ਯੁੱਗ ਗਿਣੇ ਜਾਂਦੇ ਨੇ। ਪਾਤਸ਼ਾਹ ਜੀ ਇਹ ਨਹੀਂ ਕਹਿੰਦੇ ਵੀ ਰੱਦ ਕਰ ਦਈਏ, ਵੈਸੇ ਤਾਂ ਬਾਣੀ 'ਚ ਰੱਦ ਕੀਤੇ ਨੇ ਕਈ ਥਾਵਾਂ ਤੇ, ਪਰ ਜਿੱਥੇ ਉਦਾਹਰਨ ਦੇਣੀ ਪੈਂਦੀ ਹੈ ਉੱਥੇ ਉਦਾਹਰਨ ਦੇ ਦਿੰਦੇ ਨੇ। ਉਦਾਹਰਨ ਸਦੀਵੀ ਸੱਚੀ ਨਹੀਂ ਹੁੰਦੀ, ਉਦਾਹਰਨ ਕੁਝ ਸਮੇਂ ਵਾਸਤੇ ਹੁੰਦੀ ਹੈ। ਉਸ ਉਦਾਹਰਨ ਨੂੰ ਬਾਅਦ 'ਚ ਚੇਂਜ ਵੀ ਕਰਨਾ ਪੈਂਦਾ ਹੈ। ਜਿਵੇਂ ਜਦੋਂ ਬਾਣੀ ਲਿਖੀ ਹੈ ਉਦੋਂ ਘੋੜੇ ਤੇ ਰੱਥਾਂ ਤੇ ਹਾਥੀਆਂ ਦਾ ਜ਼ਮਾਨਾ ਸੀ, ਉਹ ਉਦਾਹਰਨ ਉਸ ਸਮੇਂ ਵਾਸਤੇ ਸੀ। ਅੱਜ ਸਾਡੇ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਨੇ, ਉਹਨਾਂ ਘੋੜੇ ਰੱਥਾਂ ਦੀ ਥਾਂ ਤੇ ਗੱਡੀਆਂ ਦਾ ਹਵਾਲਾ ਦੇਣਾ ਪਏਗਾ, ਰੱਥਾਂ ਦਾ, ਘੋੜਿਆਂ ਦਾ ਨਹੀਂ। ਉਦੋਂ ਪੈਦਲ ਫੌਜ ਚੱਲਦੀ ਸੀ, ਅੱਜ ਗੱਡੀਆਂ ਦੇ ਉੱਤੇ ਚੱਲਦੀ ਹੈ। ਉਦਾਹਰਨਾਂ ਕੁਝ ਸਮੇਂ ਵਾਸਤੇ ਹੁੰਦੀਆਂ ਨੇ, ਪਰ ਉਹਨਾਂ ਉਦਾਹਰਨਾਂ ਨੂੰ ਆਉਣ ਵਾਲੇ ਸਮੇਂ 'ਚ ਉਸ ਸਿਸਟਮ ਨਾਲ ਚੇਂਜ ਕੀਤਾ ਜਾਂਦਾ ਹੈ ਜਿਹੜਾ ਸਾਹਮਣੇ ਹੋਵੇ। ਹਰ ਇੱਕ ਉਦਾਹਰਨ ਬਦਲੀ ਜਾਂਦੀ ਹੈ ਉਹਦੇ ਅਨੁਕੂਲ। ਕੁਝ ਵਿਚਾਰਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਕਦੇ ਬਦਲਣੀਆਂ ਨਹੀਂ ਪੈਂਦੀਆਂ, ਪਰ ਸਮੇਂ ਦੇ ਮੁਤਾਬਕ ਉਦਾਹਰਨਾਂ ਚੇਂਜ ਹੁੰਦੀਆਂ ਨੇ। ਉਦੋਂ ਘੋੜੇ, ਹਾਥੀ ਤੇ ਰੱਥ ਹੁੰਦੇ ਸੀ, ਅੱਜ ਮਹਿੰਗੀਆਂ ਮਹਿੰਗੀਆਂ ਗੱਡੀਆਂ ਰੱਥਾਂ ਦਾ ਥਾਂ ਲੈ ਗਈਆਂ। ਤੇ ਸਾਹਿਬ ਜੀ ਕਹਿੰਦੇ ਨੇ, ਚੌਹਾਂ ਯੁੱਗਾਂ ਕਾ ਹੋਣ ਨਿਬੇੜਾ, ਨਰ ਮਾਨੁਖਾਂ ਨੂੰ ਏਕ ਨਿਧਾਨਾ। ਕਹਿੰਦੇ ਚੌਹਾਂ ਯੁੱਗਾਂ ਦਾ ਨਿਬੇੜਾ ਹੈ, ਜਿਹਨੂੰ ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ ਕਿਹਾ ਜਾਂਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਇਹਨਾਂ ਚੌਵਾਂ ਯੁੱਗਾਂ ਨੂੰ ਵੀ ਪੜ੍ਹ ਕੇ ਦੇਖ ਲਓ, ਇਹਦੇ ਵਿੱਚ ਵੀ ਇੱਕ ਸੱਚੇ ਨਾਮ ਦੀ ਹੀ ਵਡਿਆਈ ਸੀ, ਉਹਦੇ ਤੋਂ ਬਗੈਰ ਹੋਰ ਕੁਝ ਨਹੀਂ ਸੀ। ਹਾਂ, ਜਿਹੜੇ ਕਰਮ ਕਾਂਡ ਕਰਮ ਧਰਮ ਦੇ ਨਾਂ ਤੇ ਦਿੱਤੇ ਗਏ, ਕੋਈ ਕਹਿੰਦਾ ਮੈਂ ਗ੍ਰਹਿਸਤੀ ਨਹੀਂ ਬਣਨਾ, ਕੋਈ ਕਹਿੰਦਾ ਮੈਂ ਤੀਰਥਾਂ ਤੇ ਇਸ਼ਨਾਨ ਕਰਨਾ, ਕੋਈ ਕਿਤੇ ਯਾਤਰਾ ਤੇ ਤੁਰ ਪਿਆ, ਉਹ ਸਮਾਂ ਹਰ ਵੇਲੇ ਚੱਲਦਾ ਰਹਿੰਦਾ ਹੈ। ਉਦੋਂ ਵੀ ਜਾਂਦੇ ਸੀ ਲੋਕ, ਅੱਜ ਵੀ ਜਾਂਦੇ ਨੇ।
ਪਰ ਜਾਂਦਿਆਂ ਜਾਂਦਿਆਂ ਜੁੜਿਆ ਕੌਣ ਹੈ, ਗੱਲ ਉੱਥੇ ਨਿਬੜਨੀ ਹੈ। ਜੇ ਤਾਂ ਕੋਈ ਜੁੜ ਗਿਆ ਫਿਰ ਤਾਂ ਭਲਾ ਹੈ, ਤੇ ਜੇ ਜੁੜਿਆ ਹੀ ਨਹੀਂ ਫਿਰ ਤਾਂ ਉਹ ਸਮਾਂ ਵਿਅਰਥ ਜਾ ਰਿਹਾ। ਚੌਹਾਂ ਯੁੱਗਾਂ ਕਾ ਹੋਣ ਨਿਬੇੜਾ, ਨਰ ਮਾਨੁਖਾਂ ਨੂੰ ਏਕ ਨਿਧਾਨਾ। ਕਹਿੰਦੇ ਨਿਧਾਨੇ ਦਾ ਅਰਥ ਖਜ਼ਾਨਾ, ਸਾਰਿਆਂ ਵਾਸਤੇ ਇੱਕ ਖਜ਼ਾਨਾ ਹੈ ਪਰਮਾਤਮਾ ਦਾ ਨਾਮ। ਸਤ ਸੰਜਮ ਜਤ ਸੰਜਮ ਤੀਰਥ ਉਹਨਾਂ ਯੁੱਗਾਂ ਕਾ ਧਰਮ ਹੈ। ਕਹਿੰਦੇ ਆਪਣੇ ਆਪ ਨੂੰ ਕਾਮ ਵਾਸ਼ਨਾ ਤੋਂ ਕੰਟਰੋਲ ਕਰਨਾ, ਆਪਣੇ ਇੰਦਰੀਆਂ ਨੂੰ, ਸੰਜਮ ਦਾ ਅਰਥ ਹੈ ਆਪਣੇ ਇੰਦਰੀਆਂ ਨੂੰ ਕੰਟਰੋਲ ਕਰਨਾ। ਤੀਰਥ ਉਹਨਾਂ ਯੁੱਗਾਂ ਕਾ ਧਰਮ ਹੈ। ਜਤ ਸੰਜਮ ਤੀਰਥ, ਇਹ ਜਿਹੜੇ ਕਰਮ ਸਨ ਇਹ ਉਹਨਾਂ ਯੁੱਗਾਂ ਦਾ ਧਰਮ ਹੈ। ਕਲ ਮੈਂ ਕੀਰਤ ਹਰਿ ਨਾਮਾ, ਕਹਿੰਦੇ ਜਿਹਨੂੰ ਤੁਸੀਂ ਕਲਯੁੱਗ ਕਹਿੰਦੇ ਜੇ ਨਾ, ਇਹਦੇ ਵਿੱਚ ਇੱਕੋ ਇੱਕ ਹੱਲ ਹੈ, ਉਹ ਹੈ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ, ਉਹ ਹੈ ਅਕਾਲ ਪੁਰਖ ਨੂੰ ਯਾਦ ਕਰਨਾ, ਉਹਦੇ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ। ਜੁਗ ਜੁਗ ਆਪੋ ਆਪਣਾ ਧਰਮ ਹੈ। ਕਹਿੰਦੇ ਅਸੀਂ ਇਹ ਨਹੀਂ ਕਹਿ ਰਹੇ ਪਹਿਲਾਂ ਨਹੀਂ ਸੀ, ਕਹਿੰਦੇ ਸਮੇਂ-ਸਮੇਂ ਤੇ ਬਦਲਦਾ ਰਹਿੰਦਾ ਹੈ, ਇਹ ਖਿਆਲ ਚੇਂਜ ਹੁੰਦੇ ਰਹਿੰਦੇ ਨੇ। ਉਹਨਾਂ ਸਮਿਆਂ 'ਚ ਉਹਨਾਂ ਸਮਿਆਂ ਮੁਤਾਬਕ ਸਿੱਖਿਆ ਦਿੱਤੀ ਜਾਂਦੀ ਸੀ, ਅੱਜ ਮੁਤਾਬਕ ਅੱਜ ਦੀ ਸਿੱਖਿਆ ਹੈ। ਕਹਿੰਦੇ ਭਾਵੇਂ ਉਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਦੇਖ ਲਓ, ਉਹਨਾਂ 'ਚ ਵੀ ਇੱਕੋ ਸਮਾਂ ਇੱਕੋ ਮਰਜ਼ਾਦਾ ਨਹੀਂ ਰਹੀ, ਲਗਾਤਾਰ ਅਲੱਗ-ਅਲੱਗ ਹੁੰਦੀ ਰਹੀ ਹੈ। ਜਿਸ ਜਿਸ ਤਰ੍ਹਾਂ ਦੇ ਇਨਸਾਨ ਇਸ ਸੰਸਾਰ ਤੇ ਆਈ ਗਏ, ਉੱਦਾਂ ਉੱਦਾਂ ਦੇ ਸਮੇਂ ਬਦਲਦੇ ਗਏ। ਜੁਗ ਜੁਗ ਆਪੋ ਆਪਣਾ ਧਰਮ ਹੈ, ਸੋਧ ਦੇਖੋ ਵੇਦ ਪੁਰਾਨਾ। ਕਹਿੰਦੇ 18 ਪੁਰਾਣ ਨੇ, ਇਹਨਾਂ ਨੂੰ ਪੜ੍ਹ ਕੇ ਸਮਝ ਕੇ ਵੇਖ ਲਓ, ਹਰ ਵੇਲੇ ਆਪਣੀ ਆਪਣੀ ਮਰਜ਼ਾਦਾ ਹੀ ਚੱਲੀ ਹੈ ਸਮਾਜ ਦੇ ਵਿੱਚ, ਇੱਕੋ ਮਰਜ਼ਾਦਾ ਲਗਾਤਾਰ ਨਹੀਂ ਚੱਲੀ। ਅਕਾਲ ਪੁਰਖ ਇੱਕੋ ਹੈ, ਪਰ ਮਰਜ਼ਾਦਾਵਾਂ, ਨਾਮ ਸਿਮਰਨ ਇਹ ਸਦਾ ਚੇਂਜ ਹੁੰਦੇ ਰਹੇ ਨੇ। ਗੁਰਮੁਖ ਜਿਨੀ ਧਿਆਇਆ ਹਰ ਹਰ, ਕਹਿੰਦੇ ਇੱਥੇ ਜਿਹੜਾ ਇਨਸਾਨ ਆ ਕੇ ਪ੍ਰਮਾਤਮਾ ਦਾ ਨਾਮ ਜਪਦਾ ਹੈ ਗੁਰੂ ਦੇ ਮਾਰਗ ਤੇ ਪੈ ਕੇ, ਗੁਰਮੁਖ ਜਿਨੀ ਧਿਆਇਆ ਹਰ ਹਰ, ਜੱਗ ਤੇ ਪੂਰੇ ਪਰਵਾਨਾ, ਕਹਿੰਦੇ ਉਹ ਸੰਸਾਰ ਦੇ ਵਿੱਚ ਪੂਰੇ ਪ੍ਰਵਾਨ ਹੋ ਗਏ, ਉਹ ਚੜ੍ਹਦੀ ਕਲਾ ਦੇ ਵਿੱਚ ਆ ਗਏ। ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ, ਕਹਿੰਦੇ ਨਾਨਕ ਆਖਦਾ ਹੈ ਜਿਨ੍ਹਾਂ ਨੇ ਪ੍ਰੀਤ ਸੱਚੇ ਦੇ ਨਾਲ ਲਾ ਲਈ, ਚੂਕੇ ਮਨ ਅਭਿਮਾਨਾ, ਕਹਿੰਦੇ ਉਹਨਾਂ ਦਾ ਮਨ ਦੇ ਵਿੱਚੋਂ ਹੰਕਾਰ ਖਤਮ ਹੋ ਗਿਆ, ਉਹ ਹੰਕਾਰ ਨੂੰ ਛੱਡ ਕੇ ਨਿਰੰਕਾਰ ਦੇ ਨਾਲ ਜੁੜ ਗਏ, ਚੜ੍ਹਦੀ ਕਲਾ ਦੇ ਵਿੱਚ ਆ ਗਏ। ਕਹਿਤ ਸੁਣਤ, ਕਹਿਣ ਵਾਲੇ ਵੀ ਸੁਣਨ ਵਾਲੇ ਵੀ, ਕਹਿਤ ਸੁਣਤ ਸਭੇ ਸੁਖ ਪਾਵੈ। ਕਹਿੰਦੇ ਕਹਿਣ ਵਾਲੇ, ਸੁਣਨ ਵਾਲੇ ਸਾਰੇ ਸੁੱਖ ਪ੍ਰਾਪਤ ਕਰ ਲੈਂਦੇ ਨੇ। ਮਾਨਤ ਪਾਹੇ ਨਿਧਾਨਾ, ਕਹਿੰਦੇ ਜਿਹੜੇ ਮੰਨ ਲੈਂਦੇ ਨੇ ਉਹਨਾਂ ਨੂੰ ਰੱਬ ਦਾ ਨਾਮ ਖਜ਼ਾਨਾ ਮਿਲ ਜਾਂਦਾ ਏ, ਉਹ ਵੱਡਿਆਂ ਭਾਗਾਂ ਵਾਲੇ ਬਣ ਜਾਂਦੇ ਨੇ। ਹਮ ਧਨਵੰਤ ਭਾਖਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਪਿਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਪਾਤਸ਼ਾਹ ਜੀ ਕਹਿੰਦੇ ਉਹ ਵੱਡਿਆਂ ਭਾਗਾਂ ਵਾਲੇ ਬਣ ਗਏ ਜਿਨ੍ਹਾਂ ਨੇ ਸੁਣਿਆ, ਜਿਨ੍ਹਾਂ ਨੇ ਪੜ੍ਹਿਆ, ਜਿਨ੍ਹਾਂ ਨੇ ਬੋਲਿਆ, ਉਹ ਪ੍ਰਵਾਨ ਹੋ ਗਏ। ਪ੍ਰਭ ਬਾਣੀ ਸ਼ਬਦ ਸੁਭਾਖਿਆ। ਪ੍ਰਭੂ ਦੀ ਬਾਣੀ ਬੜੇ ਸੋਹਣੇ ਸ਼ਬਦਾਂ ਦੇ ਵਿੱਚ ਹੈ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਪੜੋ ਸੁਣੋ ਨਿਤ ਭਾਈ ਗੁਰ ਪੂਰੇ ਤੂੰ ਰਾਖਿਆ। ਕਹਿੰਦੇ ਗਾ ਲੈ, ਸੁਣ ਲੈ, ਪੜ੍ਹ ਲੈ, ਪੂਰਾ ਗੁਰੂ ਤੇਰੀ ਰੱਖਿਆ ਕਰੇਗਾ। ਪੂਰਾ ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਮ। ਪੂਰੇ ਨੂੰ ਜਿੰਨੇ ਅਰਾਧ ਲਿਆ ਉਹਨੇ ਪੂਰੇ ਦਾ ਨਾਮ ਪ੍ਰਾਪਤ ਕਰ ਲਿਆ। ਪੂਰਾ ਜਿਨ੍ਹਾਂ ਨੇ ਪ੍ਰਾਪਤ ਕਰ ਲਿਆ ਉਹ ਅਧੂਰੇ ਨਹੀਂ ਰਹਿੰਦੇ। ਤੇ ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਪੂਰੇ ਦੇ ਨਾਲ ਜੁੜ ਜਾ। ਜਦੋਂ ਪੂਰੇ ਦੇ ਨਾਲ ਜੁੜੇਗਾ ਤੂੰ ਵੀ ਪੂਰਨ ਹੋ ਜਾਏਗਾ, ਤੂੰ ਵੀ ਸੰਪੂਰਨ ਹੋ ਜਾਏਗਾ, ਤੇਰਾ ਜੀਵਨ ਵੀ ਚੜ੍ਹਦੀ ਕਲਾ ਵਿੱਚ ਆ ਜਾਏਗਾ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਗੋਦ ਵਿੱਚ ਅੰਮ੍ਰਿਤ ਬਾਣੀ ਦੀ ਵਿਚਾਰ ਦੇ ਨਾਲ ਜੁੜੇ ਹਾਂ। ਸੋ ਗੁਰੂ ਪਾਤਸ਼ਾਹ ਜੀ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਬਾਣੀ ਬਾਣੇ ਦੇ ਧਾਰਨੀ, ਖੰਡੇ ਬਾਟੇ ਦੀ ਪੌਲ ਛਕ ਕੇ ਨਸ਼ਿਆਂ, ਪਤਿਤ ਪੁਣੇ ਤੇ ਵਹਿਮਾਂ ਭਰਮਾਂ ਤੇ ਪਖੰਡਾਂ ਤੋਂ ਬਚ ਕੇ ਇੱਕ ਸੱਚੀ ਬਾਣੀ ਦੇ ਨਾਲ ਜੁੜ ਜਾਈਏ। ਤੇ ਜਿਹੜਾ ਬਾਣੀ ਨਾਲ ਜੁੜ ਗਿਆ ਉਹਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਵਸ ਜਾਵੇਗਾ। ਸੋ ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।